ਨਮਸਕਾਰ ਜੀ, welcome Samana Today news. Sajjan Kumar ਨੂੰ ਉਮਰ ਕੈਦ ਦੀ ਸਜ਼ਾ ਸੁਣਾਉਣ ਤੇ ਹਰਜੀਤ ਸਿੰਘ ਗਰੇਵਾਲ ਵੱਲੋਂ ਗੁਰੂ ਘਰ ਦਾ ਸ਼ੁਕਰਾਨਾ ਕੀਤਾ ਗਿਆ। ਅੱਜ ਸਮਾਣਾ ਦੇ ਥੜਾ ਸਾਹਿਬ ਗੁਰੂ ਘਰ ਵਿੱਚ ਭਾਜਪਾ ਰਾਸ਼ਟਰੀ ਕਾਰਜਕਾਰੀ ਮੈਂਬਰ ਹਰਜੀਤ ਸਿੰਘ ਗਰੇਵਾਲ ਗੁਰੂ ਗ੍ਰੰਥ ਸਾਹਿਬ ਜੀ ਦਾ ਸ਼ੁਕਰਾਨਾ ਕਰਨ ਲਈ ਆਏ। ਇਸ ਮੌਕੇ ਗਰੇਵਾਲ ਨੇ ਕਿਹਾ ਕਿ ਕੋਈ ਵੀ ਸਰਕਾਰ ਸੱਜਣ ਕੁਮਾਰ ਨੂੰ ਸਜ਼ਾ ਨਹੀਂ ਦਿਲਾ ਪਾਈ, ਭਾਜਪਾ ਵੱਲੋਂ ਹੀ ਸਿੱਖਾਂ ਦੀ ਮੰਗ ਪੂਰੀ ਕੀਤੀ ਗਈ। ਉੱਨੀ ਸੌ ਚੁਰਾਸੀ ਦੇ ਦੰਗਿਆਂ ਦੇ ਦੋਸ਼ੀ ਸੱਜਣ ਕੁਮਾਰ ਨੂੰ ਉਮਰ ਕੈਦ ਦੀ ਸਜ਼ਾ ਦਿਲਾਈ ਗਈ। ਉਹਨਾਂ ਨੇ ਆਮ ਆਦਮੀ ਪਾਰਟੀ ਬਾਰੇ ਬੋਲਦਿਆਂ ਕਿਹਾ ਕਿ ਲੋਕਾਂ ਨਾਲ ਝੂਠੇ ਵਾਅਦੇ ਕਰਕੇ ਸਰਕਾਰ ਬਣਾਈ, ਹੁਣ ਲੋਕ ਜਵਾਬ ਦੇਣਗੇ। ਉਹਨਾਂ ਦੇ ਨਾਲ ਜ਼ਿਲ੍ਹਾ ਦਿਹਾਤੀ ਪ੍ਰਧਾਨ ਹਰਮੇਸ਼ ਗੋਇਲ, ਮੰਡਲ ਪ੍ਰਧਾਨ ਵਿਨੋਦ ਸਿੰਗਲਾ, ਭਾਜਪਾ ਆਗੂ ਸੁਰਿੰਦਰ ਖੇੜਕੀ, ਬਲਦੇਵ ਕ੍ਰਿਸ਼ਨ ਵੀ ਹਾਜ਼ਰ ਸਨ। ਸਮਾਣਾ ਤੋਂ ਕੈਲਾਸ਼ ਸ਼ਰਮਾ, ਨੂਰੀ ਬਾਂਸਲ ਦੀ ਰਿਪੋਰਟ।
ਕੱਢ ਵਹੀ ਵਾਹਿਗੁਰੂ। ਰਾਮ ਕਲੀ ਮਹਲਾ ਤੀਜਾ ਆਨੰਦ ਏਕ ਓੰਕਾਰ ਸਤਿਗੁਰ ਪ੍ਰਸਾਦ। ਆਨੰਦ ਪਿਆ ਮੇਰੀ ਮਾਏ, ਸਤਿਗੁਰੂ ਮੈਂ ਪਾਇਆ, ਸਤਿਗੁਰ ਤਾ ਪਾਇਆ ਸਹਿਜ ਸਿੱਧੀ। ਰਾਗ ਰਤਨ ਪਰਵਾਰ ਪਰੀਆਂ।
ਤੁਸੀਂ ਆਏ ਹੋ ਥੜਾ ਸਾਹਿਬ ਗੁਰਦੁਆਰੇ 'ਚ, ਸੱਜਣ ਕੁਮਾਰ ਜਿਹੜੀ ਉਹਦੇ ਬਾਰੇ ਤੁਸੀਂ ਆਏ ਹੋ ਅੱਜ, ਕੀ ਕਹਿਣਾ ਚਾਹੁੰਦੇ ਹੋ?
ਕੱਲਾ ਸੱਜਣ ਕੁਮਾਰ ਨਹੀਂ ਜੀ, ਤਿੰਨ ਹਜ਼ਾਰ ਤੋਂ ਵੱਧ ਸਿੱਖਾਂ ਦਾ ਕਤਲੇ ਕਤਲੋਗਾਰਤ ਹੋਈ ਔਰ ਤਿੰਨ ਦਿਨ ਹੋਈ, ਬੇਰੋਕ ਟੋਕ ਹੋਈ। ਜਦੋਂ ਕੋਈ ਦੰਗਾ ਹੁੰਦਾ ਨਾ, ਉਸ ਵੇਲੇ ਜਿੱਦਾਂ ਗੁਜਰਾਤ 'ਚ ਦੰਗੇ ਹੋਏ, ਪੂਰੇ ਗੁਜਰਾਤ 'ਚ ਨਹੀਂ ਹੋਏ, ਬੇਰੋਕ ਟੋਕ ਨਹੀਂ ਹੋਏ। ਇੱਕ ਸੌ ਪਝੱਤਰ ਤੋਂ ਵੱਧ ਦੰਗਾਕਾਰੀ ਪੁਲਿਸ ਦੀ ਗੋਲੀ ਦਾ ਸ਼ਿਕਾਰ ਹੋਏ। ਇਹ ਸਰਕਾਰੀ ਕਤਲੋਗਾਰਤ ਸੀ ਔਰ ਇੱਕ ਵੀ ਦੰਗਾ ਕਰਨ ਵਾਲਾ, ਇੱਕ ਵੀ ਕਤਲੋਗਾਰਤ ਕਰਨ ਵਾਲਾ ਪੁਲਿਸ ਦੀ ਗੋਲੀ ਦਾ ਸ਼ਿਕਾਰ ਨਹੀਂ ਹੋਇਆ ਔਰ ਛੱਤੀ ਛੱਤੀ ਸਾਲ ਮੁਕੱਦਮੇ ਦਰਜ ਨਹੀਂ ਹੋਏ।
ਗਰੇਵਾਲ ਸਾਹਿਬ, ਪੀੜਤ ਪਰਿਵਾਰਾਂ ਦਾ ਦੋਸ਼ ਹੈ ਕਿ ਦਹਾਕਿਆਂ ਬਾਅਦ ਜਿਹੜਾ ਫੈਸਲਾ ਆਇਆ ਉਹ ਵੀ ਨਾਮਾਮੂਲੀ ਹੈ, ਕਿਉਂਕਿ ਇੱਕ ਬੰਦੇ ਨੂੰ ਕਤਲ ਕਰਨ ਵਾਲੇ ਨੂੰ ਫਾਂਸੀ ਹੁੰਦੀ ਹੈ, ਹਜ਼ਾਰਾਂ ਕਤਲ ਕਰ
ਤਾਂ ਇਹ ਠੀਕ ਆ ਕਿ ਪੰਜਾਬ 'ਚ ਜਿਹੜਾ ਆਤੰਕਵਾਦ ਰਿਹਾ, ਉਹਦੇ 'ਚ ਹਿੰਦੂਆਂ ਦੀ ਕਤਲੋਗਾਰਤ ਹੋਈ ਹੈ, ਬੱਸਾਂ 'ਚ ਲਾ ਲਾ ਕੇ ਨਿਰਦੋਸ਼ਾਂ ਨੂੰ ਮਾਰਿਆ, ਉਹਨਾਂ ਨੂੰ ਵੀ ਮਿਲਣਾ ਚਾਹੀਦਾ ਇਨਸਾਫ। ਅਸੀਂ ਤਾਂ ਉਹਨਾਂ ਦੇ ਨਾਲ ਆ, ਠੀਕ ਹੈ ਗੱਲ। ਔਰ ਸਭ ਤੋਂ ਜ਼ਿਆਦਾ ਜੇ ਆਵਾਜ਼ ਉਠਾਉਣਾ ਤਾਂ ਮੈਂ ਹੀ ਉਠਾਉਣਾ ਇਹ, ਠੀਕ ਹੈ। ਉਹ ਇਹ ਇਸ ਵੇਲੇ ਕੋਈ ਕਿਸੇ ਨਾਲ ਵੀ ਨਾ ਇਨਸਾਫੀ ਨਹੀਂ ਹੋ ਸਕਦੀ, ਕੋਈ ਦੰਗਾ ਨਹੀਂ ਹੋ ਸਕਦਾ।
ਸ਼ਰਮਾ ਜੀ।
ਵਾਲਿਆਂ ਤੋਂ ਪੁੱਛੋ ਨਾ, ਉਹ ਸਾਡੀ ਸਰਕਾਰ ਆ ਉੱਥੇ, ਉਹਨਾਂ ਨੇ ਦੇ ਦੇਣਾ। ਉਹ ਤਾਂ ਜੱਜ ਸਾਹਿਬ ਨੇ ਦੇਣਾ ਹੁੰਦਾ।
ਹਾਂਜੀ।
Justice delayed, justice denied. ਜਦੋਂ ਲੰਬਾ ਸਮਾਂ ਹੋ ਜਾਏ, ਛੱਤੀ ਸਾਲ ਮੁਕੱਦਮੇ ਦਰਜ ਨਾ ਹੋਣ, ਸਬੂਤ ਨਸ਼ਟ ਹੋ ਜਾਂਦੇ ਆ। ਲੋਕ ਤਾਂ ਕਈ ਚਲੇ ਗਏ, ਨਸਲਾਂ ਖਤਮ ਹੋ ਗਈਆਂ। ਤੇ ਇਹ ਤਾਂ ਜਿਹੜੀ ਸਜ਼ਾ ਵੀ ਮਿਲ ਰਹੀ ਆ, ਸਿੱਖ ਪ੍ਰਧਾਨ ਮੰਤਰੀ ਰਿਹਾ, ਸਿੱਖ ਰਾਸ਼ਟਰਪਤੀ ਰਿਹਾ, ਉਹਨਾਂ ਨੇ ਕਿਉਂ ਨਹੀਂ ਸਜ਼ਾ ਦਿੱਤੀ? ਪੁੱਛੋ ਜਾ ਕੇ। ਭਾਜਪਾ ਨੇ ਆ ਕੇ, ਨਰਿੰਦਰ ਮੋਦੀ ਨੇ ਆ ਕੇ ਸਜ਼ਾਵਾਂ ਦੇਣੀਆਂ ਸ਼ੁਰੂ ਕੀਤੀਆਂ, ਉਸੇ ਨੂੰ ਬੁਰਾ ਕਹਿੰਦੇ ਹੋ। ਇਹਨਾਂ ਚੀਜ਼ਾਂ ਦਾ ਧਿਆਨ ਰੱਖਣ ਲੋਕ ਵੀ। ਮੈਂ ਪਬਲਿਕ ਨੂੰ ਵੀ ਇਹ ਕਹਿਣਾ, ਕੱਲ ਜਿਹੜਾ ਉੱਥੇ ਹੋਇਆ ਸੀ ਦੋ ਸਿੱਖਾਂ ਨਾਲ, ਰੌਲਾ ਪਾਉਣ ਲੱਗੇ ਭਾਜਪਾ ਦੇ ਖਿਲਾਫ, ਦਿੱਤੇ ਨਾ ਅੰਦਰ ਸਾਰੇ, ਕਰਤੀ ਨਾ ਕਾਰਵਾਈ। ਇੱਥੇ ਛੱਤੀ ਛੱਤੀ ਸਾਲ ਮੁਕੱਦਮੇ ਨਹੀਂ ਦਰਜ ਹੋਏ। ਭਾਜਪਾ ਇਹ ਕਰਦੀ ਹੈ, ਮੋਦੀ ਜੀ ਇਹ ਕਰਦੇ ਆ।
ਗਰੇਵਾਲ ਜੀ, ਚਲੋ ਸਿੱਖਾਂ ਦਾ।